ਅੱਜ ਜਿਹੜਾ ਵਾਹਣ ਲੈ ਕੇ ਆਏ ਆ ਆਪਾਂ, ਇਹ 6.5 ਲੱਖ ਰੁਪਏ ਨੂੰ ਦੇਣਾ ਮਾਲਕਾਂ ਨੇ। 31 ਕਿੱਲੇ ਵਾਹਣ ਲੈ ਕੇ ਆਏ ਆ ਜੀ, 6 ਮੋਟਰਾਂ ਨੇ ਵਿੱਚ, ਸਾਰੀਆਂ ਫੈਸਿਲਿਟੀਆਂ, 30 ਤੋਂ 40 ਫੁੱਟ ਵਾਟਰ ਲੈਵਲ, ਵੱਡੀ ਨਹਿਰ ਦੇ ਨਾਲ। ਕੱਲੀ ਕੱਲੀ ਜਾਣਕਾਰੀ ਵੀਡੀਓ ਵਿੱਚ ਦੇ ਦਿਆਂਗੇ। ਉਸ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਇਸ ਤੇ ਆਪਾਂ ਹਰ ਰੋਜ਼ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਹਾਂ ਜੀ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਧੰਨਵਾਦ ਜੀ। ਤੇ ਅੱਜ ਦੀ ਵੀਡੀਓ ਵੀ ਬਿਲਕੁਲ ਟੌਪ ਵੀਡੀਓ ਆ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ ਦੀ ਐਡ, ਜ਼ਮੀਨ ਦੀ ਐਡ, ਕਿਸੇ ਵੀ ਤਰ੍ਹਾਂ ਦੀ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਚਲਾ ਦਿੱਤਾ ਗਿਆ ਜੀ, 9877988446। ਦਿੱਤੇ ਨੰਬਰ ਤੇ 7-8 ਮਿੰਟਾਂ ਦੀ ਵੀਡੀਓ ਬਣਾ ਕੇ, ਕੱਲੀ ਕੱਲੀ ਚੀਜ਼ ਦਿਖਾ ਕੇ, ਜਾਣੀ ਕਿ ਜੇ ਵਾਹਣ ਭੇਜਣਾ ਹੈ ਤਾਂ ਮੋਟਰਾਂ ਦੀ ਵੀਡੀਓ ਦਿਖਾ ਕੇ, ਵਾਹਣ 'ਚ ਫਸਲਾਂ ਖੜੀਆਂ ਦੀ ਵੀਡੀਓ ਦਿਖਾ ਕੇ ਸਾਰਾ ਕੁਝ ਸਾਨੂੰ ਭੇਜ ਦੇਣਾ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਚਲਾ ਦਿਆਂਗੇ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨੇ ਜਗ੍ਹਾ ਤੇ ਚਲਾ ਦਿੱਤੀ ਜਾਊਗੀ। ਤੁਹਾਨੂੰ ਸਹੂਲਤ ਮਿਲ ਜੂਗੀ ਘਰ ਬੈਠੇ ਆਪਣੀ ਚੀਜ਼ ਵੇਚਣ ਦੇ ਵਿੱਚ ਜੀ। ਠੀਕ ਹੈ ਜੀ। ਹਰ ਰੋਜ਼ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਜੀ। ਸੋ ਜ਼ਿਆਦਾ ਸਮਾਂ ਲੈਂਦੇ ਨਹੀਂ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ ਜੀ। ਬਹੁਤ ਘੈਂਟ ਵੀਡੀਓ ਲੈ ਕੇ ਆਏ ਹਾਂ ਜੀ। ਸਭ ਤੋਂ ਵੱਡੀ ਗੱਲ ਵੀ 6 ਮੋਟਰਾਂ ਨੇ ਤੇ ਕੁੱਲ ਜਿਹੜੀ ਆਪਾਂ ਜ਼ਮੀਨ ਲੈ ਕੇ ਆਏ ਆ ਬਾਈ ਜੀ, 50 ਵਿੱਘੇ ਜ਼ਮੀਨ ਲੈ ਕੇ ਆਏ ਆ। ਟੌਪ ਦੀ ਜ਼ਮੀਨ ਹੈ, ਕੋਈ ਕਮੀ ਪੇਸ਼ੀ ਨਹੀਂ, ਸਾਰੀਆਂ ਫਸਲਾਂ ਹੋ ਜਾਂਦੀਆਂ ਨੇ ਜੀ। 50 ਵਿੱਘਿਆਂ ਦੇ ਵਿੱਚ ਤੁਹਾਨੂੰ 25 ਵਿੱਘੇ ਆ ਜਿਹੜੇ ਜੀ ਉਹ ਅਨਾਰ ਦਾ ਬਾਗ ਲੱਗਿਆ ਮਿਲੂਗਾ ਜੀ। ਅਨਾਰ ਦੇ ਬਾਗ ਦੇ ਜਿਹੜੇ ਦੀ ਏਜ ਹੈ, ਯਾਨੀ ਕਿ ਉਮਰ ਹੈ, ਉਹ 3 ਤੋਂ 4 ਸਾਲ ਹੈ। ਹਰ ਸਾਲ ਵਧੀਆ ਅਨਾਰ ਤੋਂ ਪ੍ਰੋਫਿਟ ਉੱਥੇ ਕੀਤਾ ਜਾਂਦਾ। ਤੇ ਬਾਕੀ ਜਿਹੜੇ ਵਿੱਘੇ ਨੇ ਬਾਈ ਜੀ, ਉੱਥੇ ਵੀ ਪੂਰੀ ਵਧੀਆ ਫਸਲਾਂ ਹੁੰਦੀਆਂ ਨੇ। ਵਧੀਆ ਫਸਲਾਂ ਹੋਣ ਦਾ ਬਾਈ ਜੀ ਕਾਰਨ ਸਾਰਾ ਵਾਹਣ ਵੱਡੀ ਨਹਿਰ ਦੇ ਨਾਲ ਦੇਖਣ ਨੂੰ ਮਿਲੂਗਾ ਜੀ। ਪਾਣੀ ਦਾ ਸਾਧਨ ਬਿਲਕੁਲ ਟੌਪ, ਤੁਹਾਨੂੰ 50 ਵਿੱਘਿਆਂ ਦੇ ਵਿੱਚ ਬਾਈ ਜੀ 6 ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ, ਕੱਲਿਆਂ ਦੀਆਂ ਮੋਟਰਾਂ, ਕਿਸੇ ਨਾਲ ਕੋਈ ਬਾਰੀ ਨਹੀਂ ਸਾਂਝੀ, ਕਿਸੇ ਨਾਲ ਕੋਈ ਮੋਟਰ ਨਹੀਂ ਸਾਂਝੀ। ਤੁਹਾਡੇ ਆਪਦੀਆਂ ਕੱਲਿਆਂ ਦੀਆਂ 6 ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਪਾਣੀ ਦੇ ਲੈਵਲ, ਜਾਣੀ ਕਿ ਵਾਟਰ ਲੈਵਲ ਚੋਏ ਦੀ ਗੱਲ ਕਰੀਏ ਤਾਂ 30 ਤੋਂ 40 ਫੁੱਟ ਸਿਰਫ ਵਾਟਰ ਲੈਵਲ ਆ। ਇਹੋ ਜਿਹਾ ਵਾਹਣ ਦੀ ਜਿਹੜੀ ਕੀਮਤ ਆ ਬਾਈ ਜੀ, 6.5 ਲੱਖ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਵਾਹਣ ਦਾ ਰੇਟ ਆ ਬਾਈ ਜੀ। ਐਡਾ ਵਧੀਆ ਵਾਹਣ, ਇੰਨੇ ਕੁ ਵਧੀਆ ਫੀਚਰਾਂ ਦੇ ਨਾਲ ਲੈਸ ਵਾਹਣ ਬਹੁਤ ਘੱਟ ਕੀਮਤ ਦੇ ਵਿੱਚ ਤੁਹਾਡੇ ਲਈ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਵਧੀਆ ਸਾਰੀਆਂ ਚੀਜ਼ਾਂ, ਸਾਰੀਆਂ ਫੈਸਿਲਿਟੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਟੌਪ ਦੀ ਲੋਕੇਸ਼ਨ ਦੇ ਉੱਪਰ ਹੈ। ਨੰਬਰ ਵੀ ਸ਼ੇਅਰ ਕਰਾਂਗੇ, ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਬਾਈ ਜੀ। ਤੇ ਪ੍ਰੋਫਿਟ ਬਾਗ ਵਾਲੇ ਪਾਸਿਓਂ ਵੀ ਹੋਊਗਾ। ਤੁਹਾਡਾ ਜਿਹੜਾ ਜ਼ਮੀਨ ਦਾ ਰੇਟ ਆ ਬਾਈ ਜੀ, ਉਹ ਬਾਗ ਦੇ ਵਿੱਚੋਂ ਇੰਨਾ ਵਧੀਆ ਪ੍ਰੋਫਿਟ ਹੁੰਦਾ ਕਿ ਉਹਦੀ ਰਿਕਵਰੀ ਹੈ ਜਿਹੜੀ ਤੁਹਾਡੇ ਹਨਾ ਲਾਗਤ ਦੀ ਬਹੁਤ ਜਲਦੀ ਹੋ ਜਾਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜ਼ਮੀਨਾਂ ਦੇ ਰੇਟ ਬਹੁਤ ਉੱਪਰ ਜਾਣਗੇ ਤੇ ਉਹਦਾ ਵੀ ਤੁਹਾਨੂੰ ਬੈਨੀਫਿਟ ਮਿਲੂਗਾ ਬਾਈ ਜੀ। ਵਧੀਆ ਵਾਹਣ ਹੈ ਬਾਈ, ਜੇਕਰ ਤੁਸੀਂ ਇਹ ਲੈਣਾ ਚਾਹੁੰਦੇ ਹੋ, ਕੰਟੈਕਟ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਮੈਂ ਲੋਕੇਸ਼ਨ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਨਾ ਚਾਹੁੰਦਾ। ਲੋਕੇਸ਼ਨ ਦੀ ਗੱਲ ਕਰੀਏ ਤਾਂ ਬੀਕਾਨੇਰ ਰਾਜਸਥਾਨ ਦੇ ਵਿੱਚ ਇਹ ਲੋਕੇਸ਼ਨ ਹੈ ਬਾਈ ਜੀ। ਜਿਹੜੇ ਵਾਹਣ ਨਹਿਰ ਦੇ ਨਾਲ ਨਾਲ ਰਹਿ ਜਾਂਦੇ ਨੇ, ਜਿੱਥੇ ਪਾਣੀ ਉੱਚੇ ਨੇ, ਉੱਥੋਂ ਦੀਆਂ ਜ਼ਮੀਨਾਂ ਬਾਈ ਬਿਲਕੁਲ ਪੰਜਾਬ ਨਾਲ ਦੀਆਂ ਵਧੀਆ ਜ਼ਮੀਨਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਵਾਟਰ ਲੈਵਲ ਹੀ ਤੁਸੀਂ ਦੇਖ ਲਓ ਬਾਈ 30 ਤੋਂ 40 ਫੁੱਟ ਹੈ ਤੇ ਰਾਜਸਥਾਨ ਦੇ ਵਿੱਚ ਬੀਕਾਨੇਰ ਵੱਡੀ ਨਹਿਰ ਦੇ ਨਾਲ ਨਾਲ ਵਧੀਆ ਵਾਹਣ ਟੌਪ ਦੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਅਨਾਰ ਦਾ ਬਾਗ ਮਾੜੀਆਂ ਜ਼ਮੀਨਾਂ 'ਚ ਬਾਈ ਹੁੰਦਾ ਹੀ ਨਹੀਂ, ਟੌਪ ਦੀਆਂ ਜ਼ਮੀਨਾਂ ਭਾਲਦਾ ਬਾਗ ਹਨਾ, ਬਾਗਾਂ ਖਾਤਰ ਵਧੀਆ ਪਾਣੀ ਹੈ।
ਤੇ ਸੌਦਾ ਤੁਸੀਂ ਬਾਈ ਜੀ ਸਿਰੇ ਚੜਾ ਸਕਦੇ ਹੋ। ਨੰਬਰ ਤੁਹਾਡੇ ਸਕਰੀਨ ਉੱਪਰ ਚੱਲ ਰਿਹਾ ਹੈ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਵਧੀਆ ਜਾਇਜ਼ ਜਿਹੇ ਰੇਟ ਦੇ ਵਿੱਚ ਬਾਣ ਤੁਹਾਡੇ ਲਈ ਇਹ ਮਿਲਦਾ ਬਾਈ ਜੀ। 50 ਵਿੱਘੇ ਬਾਣ 6.5 ਲੱਖ ਨੂੰ ਵਿੱਘਾ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਮਾਲਕਾਂ ਦਾ, ਦਿੱਤੇ ਨੰਬਰ ਤੇ ਤੁਸੀਂ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਰਹਿ ਗਈ ਗੱਲ ਬਾਈ ਜੀ ਪੰਜਾਬ ਦੇ ਬਾਣਾਂ ਦੀ, ਹਰਿਆਣੇ ਦੇ ਬਾਣਾਂ ਦੀ, ਜੇਕਰ ਤੁਸੀਂ ਉਹ ਵੀਡੀਓ ਦੀ ਉਡੀਕ ਦੇ ਵਿੱਚੋਂ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਬਾਈ ਜੀ ਤੁਹਾਨੂੰ ਕਿਹੜੇ ਇਲਾਕੇ ਦੀ ਵੀਡੀਓ ਚਾਹੀਦੀ ਹੈ, ਕਹੋ ਜਾਂ ਬਾਣ ਚਾਹੀਦਾ, ਕਿੰਨੇ ਕਿੱਲੇ ਚਾਹੀਦੇ ਨੇ। ਤੁਹਾਡੀ ਡਿਮਾਂਡ ਦੇ ਅਨੁਸਾਰ ਹੀ ਅਸੀਂ ਵੀਡੀਓ ਤੁਹਾਡੇ ਤੱਕ ਪੇਸ਼ ਕਰਦੇ ਹਾਂ। ਅੱਜ ਵਾਲੀ ਵੀਡੀਓ ਦੀ ਵੀ ਬਹੁਤ ਡਿਮਾਂਡ ਸੀ ਵੀ ਭਾਈ ਬੀਕਾਨੇਰ ਏਰੀਆ ਦੇ ਵਿੱਚ, ਰਾਜਸਥਾਨ ਏਰੀਆ ਵਿੱਚ ਸਾਨੂੰ ਵਧੀਆ ਜ਼ਮੀਨ ਭਾਲ ਕੇ ਲਿਆਇਓ, ਤਾਂ ਉਹ ਤੁਹਾਡੀ ਡਿਮਾਂਡ ਹੈ ਜਿਹੜੀ ਪੂਰੀ ਕਰਤੀ। ਪੰਜਾਬ ਦਾ ਵੀ ਕਿਹੜਾ ਏਰੀਆ, ਕਿਹੜਾ ਇਲਾਕੇ ਤੁਸੀਂ ਜ਼ਮੀਨ ਦੇਖਣਾ ਚਾਹੁੰਦੇ ਹੋ, ਕਹੇ ਜੇ ਭਾਅ ਮੁੱਲ ਦੀ ਦੇਖਣਾ ਚਾਹੁੰਦੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਤੇ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਇਹ ਵੀ ਜ਼ਰੂਰ ਦੱਸ ਕੇ ਜਾਇਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਰੋਜ਼ ਘੈਂਟ ਘੈਂਟ ਵੀਡੀਓ ਦੇਖਣ ਲਈ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਇੰਟਰਸਟਿੰਗ ਵੀਡੀਓ ਲਈ, ਤਦ ਤੱਕ ਲਈ ਰੱਬ ਰਾਖਾ ਜੀ।